ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਹੁਣ 11 ਵੱਜ ਗਏ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਅੱਜ ਹੈਗੀ ਜੀ 18 ਤਰੀਕ ਤੇ ਰੱਖੜੀ ਹੈਗੀ ਜੀ 19 ਤਰੀਕ ਦੀ। ਅੱਜ ਆਪਣੀ ਆਵਣੀ ਆਊਗੀ ਰੱਖੜੀ ਬੰਨ੍ਹਣ। ਸਾਰਿਆਂ ਨੂੰ ਪਹਿਲਾਂ ਤਾਂ ਹੈਪੀ ਰੱਖੜੀ। ਇਹ ਰੱਖੜੀ ਦਾ ਤਿਉਹਾਰ ਸਾਰੇ ਚਾਈਂ ਚਾਈਂ ਮਨਾਉਣ। ਵਾਹਿਗੁਰੂ ਹਨਾ ਸਾਰੇ ਭੈਣਾਂ ਦੇ ਵੀਰਾਂ ਨੂੰ ਤੰਦਰੁਸਤੀ ਰੱਖੇ ਤੇ ਵੱਡੀਆਂ ਉਮਰਾਂ ਲਾਵੇ ਭਾਈ ਭਤੀਜਿਆਂ ਨੂੰ, ਤੇ ਸਾਰੇ ਚਾਈਂ ਚਾਈਂ ਆਪਦੇ ਘਰੇ ਤਿਉਹਾਰ ਮਨਾਉਣ ਹਨਾ। ਤੇ ਇਹ ਨਹੀਂ ਹੁੰਦਾ ਹਨਾ ਜੀ ਵੀ ਰੱਖੜੀ ਦਾ ਤਿਉਹਾਰ ਹੈ, ਆਪਾਂ ਵੀਰਾਂ ਤੋਂ ਲੈਣਾ ਹੀ ਹੈਗਾ, ਤੇ ਆਪਾਂ ਵੀਰਾਂ ਨੂੰ ਦੇ ਵੀ ਸਕਦੇ ਹਾਂ ਰੱਖੜੀ ਦੇ ਤਿਉਹਾਰ ਤੇ, ਠੀਕ ਹੈ ਜੀ। ਤੇ ਊਂ ਵੀਰ ਤਾਂ ਲੈਂਦੇ ਤਾਂ ਹੈ ਨਹੀਂ, ਪਰ ਦੇ ਵੀ ਸਕਦੇ ਹਾਂ ਆਪਾਂ, ਆਪਾਂ ਲੈਣ ਵਾਲੇ ਨਹੀਂ ਹੈਗੇ ਇਕੱਲੇ, ਆਪਾਂ ਦੇ ਵੀ ਸਕਦੇ ਹੁੰਦੇ ਹਾਂ ਰੱਖੜੀ ਦੇ ਤਿਉਹਾਰ ਤੇ। ਲੋ ਜੀ, ਜਿਹੜਾ ਹੁਣ ਟਾਈਮ ਹੈਗਾ 11 ਵੱਜ ਗਏ ਤੇ ਆਪਾਂ ਕਰਦੇ ਹਾਂ ਜੀ ਸਬਜ਼ੀ ਦੀ ਤਿਆਰੀ, ਤੇ ਉਹਨਾਂ ਦੇ ਆਉਂਦੇ ਨੂੰ ਅਸੀਂ ਸਬਜ਼ੀ ਬਣਾ ਲਵਾਂਗੇ। ਸਬਜ਼ੀ ਬਣਾਵਾਂਗੇ ਆਪਾਂ, ਮਿਕਸ ਸਬਜ਼ੀ ਬਣਾਵਾਂਗੇ ਸਾਰੇ ਤਰ੍ਹਾਂ ਦੀ, ਪੇਠਾ, ਗਾਜਰ, ਆਲੂ, ਸ਼ਿਮਲਾ ਮਿਰਚ, ਭਿੰਡੀ ਤੇ ਪਿਆਜ਼, ਤੇ ਜਿੰਨੀਆਂ ਵੀ ਸਬਜ਼ੀਆਂ ਆਪਣੇ ਕੋਲ ਹੈਗੀਆਂ ਨੇ ਤਿਆਰ, ਆਪਾਂ ਮਿਕਸ ਸਬਜ਼ੀ ਬਣਾ ਲਾਂਗੇ। ਕੁਛ ਅੱਧੀਆਂ ਸਬਜ਼ੀਆਂ ਮੈਂ ਕੱਟ ਲਈਆਂ ਤੇ ਪਹਿਲਾਂ ਮਾਸੀ ਬੈਠੀ ਸੀ ਇੱਧਰਲੀ, ਤੇ ਅੱਧੀਆਂ ਸਬਜ਼ੀਆਂ ਰਹਿੰਦੀਆਂ ਨੇ ਕੱਟਣ ਵਾਲੀਆਂ, ਉਹਨਾਂ ਨੂੰ ਬੈਠੇ ਬੈਠੇ ਨੇ ਗੱਲਾਂ ਮਾਰ ਲਈਆਂ ਮਾਸੀ ਨਾਲ। ਤੇ ਮਾਸੀ ਵੀ ਐਂ ਗੱਲਾਂ ਕਰਕੇ ਗਈ ਰੱਖੜੀ ਦੀਆਂ। ਮਾਸੀ ਦੀ ਇਹਦੀ ਨਣਦ ਆਊ ਅੱਜ, ਗੱਲਾਂ ਬਸ ਉਹਨਾਂ ਕਰਕੇ ਗਈ ਆ ਰੱਖੜੀ ਦੀਆਂ ਹੀ। ਤੇ ਕੱਲ੍ਹ ਇਹ ਆਪ ਬੰਨ੍ਹ ਕੇ ਆਈ ਹੈ ਤੇ ਅੱਜ ਇਹਦੀ ਨਣਦ ਆਊ। ਚਲੋ ਵੀ ਹਨਾ, ਟਾਈਮ ਚੋਂ ਟਾਈਮ ਕੱਢ ਕੇ ਤਿਉਹਾਰ ਕਿਵੇਂ ਵੀ ਟਾਈਮ ਲੱਗਦਾ ਮਨਾਓ ਆਪਦੇ ਘਰੇ। ਵਾਹਿਗੁਰੂ ਤੰਦਰੁਸਤੀ ਰੱਖੇ। ਨਾਲ ਆਪਾਂ ਮਿੱਠਾ ਬਣਾ ਲਾਂਗੇ ਥੋੜ੍ਹਾ ਬਹੁਤਾ ਤੇ ਸਬਜ਼ੀ ਬਣਾ ਲਾਂਗੇ, ਠੀਕ ਹੈ ਜੀ। ਤੇ ਸ਼ਿਮਲਾ ਮਿਰਚ ਤੇ ਆਪਣੀ ਭਰਿੰਡੀ ਰਹਿ ਗਈ ਕੱਟਣ ਵਾਲੀ, ਤੇ ਦੂਜੀਆਂ ਸਬਜ਼ੀਆਂ ਆਪਾਂ ਨੇ ਕੱਟ ਲਈਆਂ ਨੇਗੀਆਂ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਠਹਿਰ ਕੇ। ਲੋ ਜੀ, ਆਪਣੀ ਸਬਜ਼ੀ ਆਪਾਂ ਨੇ ਮਿਕਸ ਧਰ ਦਿੱਤੀ ਹੈ ਤੇ ਹੌਲੀ ਹੌਲੀ ਬਣ ਜੂ, ਘੱਟ ਗੈਸ ਤੇ ਹੌਲੀ ਹੌਲੀ ਪੋਲੀ ਪੋਲੀ ਕਰਕੇ ਕਰੀ ਜਾਵਾਂਗੇ। 5-5 ਮਿੰਟਾਂ ਬਾਅਦ ਇਹਨੂੰ ਹਿਲਾਈ ਜਾਵਾਂਗੇ, 2-2 ਮਿੰਟਾਂ ਬਾਅਦ। ਤੇ ਸ਼ਿਮਲਾ ਮਿਰਚ, ਭਿੰਡੀ, ਗਾਜਰ, ਆਲੂ, ਪੇਠਾ, ਪਿਆਜ਼, ਹੋਰ ਕੀ ਹੈ? ਸ਼ਿਮਲਾ ਮਿਰਚ।
ਲਓ ਜੀ, ਆਪਾਂ ਢੱਕ ਦਿੰਦੇ ਹੁਣ ਇਹਨੂੰ। ਢੱਕ ਕੇ ਤੁਹਾਨੂੰ ਵਿਊ ਦਿਖਾਉਣੇ ਅੱਜ ਆਪਣਾ ਕੱਟੀ ਦਾ। ਤੇ ਕੱਪੜੇ ਅੱਜ ਥੋੜ੍ਹੇ ਹੀ ਨੇ ਤੇ ਇੱਕ ਦੋ ਸੂਟ ਰਹਿੰਦੇ ਸੀਗੇ, ਮਗਰੋਂ ਲਾਹੇ ਸੀ, ਮੈਂ ਕੱਲ੍ਹ ਨੂੰ ਧੋ ਲਾਂਗੇ। ਤੇ ਕੱਲ੍ਹ ਮੇਰੇ ਕੱਪੜੇ ਬਾਹਲੇ ਹੋ ਗਏ, ਕੱਲ੍ਹ ਤਾਂ ਮੇਰੇ ਸਾਰਾ ਦਿਨ ਕੱਪੜੇ ਠੀਕ ਨਹੀਂ ਆਏ ਧੋਣ ਵਾਲੇ। ਤੇ ਅੱਜ ਸਰਦਾਰ ਜੀ ਗਏ ਹੋਏ ਨੇ, ਹੈਲਪਰ ਛੱਡ ਗਏ ਸੀ ਮੇਰੇ ਕੋਲੇ, ਕਿਉਂਕਿ ਫਿਰ ਸੂਣ ਵਾਲੀਆਂ ਮੱਝਾਂ ਹਨਾ ਕੱਲੀ ਤੋਂ ਲੋਟ ਨਹੀਂ ਆਉਂਦੀਆਂ ਹੈਗੀਆਂ, ਤੇ ਨਾ ਖੇਤੀ ਦਾ ਵੀ ਦੇਖਣਾ ਹੁੰਦਾ ਹੈਗਾ। ਆ ਬੈਠੀ ਆ ਆਪਣੀ ਰਾਵੀ, ਓ ਰਾਵੀ। ਮੱਝ ਦਾ ਆਪਣੀ ਦਾ ਬਹੁਤ ਔਖਾ ਹੋਇਆ ਪਿਆ, ਧਾਰੀ ਨਹੀਂ ਪੈਂਦੀ ਹੈਗੀ, ਪਲੂਣ ਕਰਕੇ ਉਹ ਕਰਦੀ ਹੈਗੀ। ਇਹਨੂੰ ਚੁੰਗਣੀ ਚੁੰਘਾਉਣੇ ਜੋਤ ਫੜਾ ਕੇ ਗਿਆ ਤੇ ਰਾਜੀ ਵਾਲੇ ਫੜਾ ਕੇ ਗਏ ਨੇ ਸਵੇਰੇ ਸਵੇਰੇ। ਆਹ ਚੁੰਗਣੀ ਉਹਨਾਂ ਨੇ ਕੱਟੇ ਨੂੰ ਲਿਆਂਦੀ ਸੀਗੀ, ਮੈਂ ਕਿਹਾ ਭਾਈ ਤੁਹਾਡੇ ਕੱਟੇ ਨਾਲ ਦੀ ਚੁੰਗਣੀ ਫੜਾ ਕੇ ਜਾਓ, ਆਹ ਫੜਾ ਕੇ ਗਏ ਨਿੱਪਲ। ਇਹ ਨਾਲ ਵਧੀਆ ਰੱਜ ਕੇ ਪੀ ਲਿਆ ਦੁੱਧ। ਤੇ ਸਵੇਰੇ ਜੋਤ ਪਿਲਾ ਗਿਆ ਸੀਗਾ ਦੁੱਧ, ਕਹਿੰਦਾ ਭੂਆ ਐਂ ਪਿਆ ਦਿਆ ਕਰ। ਤੇ ਉਦੋਂ ਬਾਅਦ ਮੈਂ ਦੋ ਵਾਰੀ ਥੋੜ੍ਹਾ ਥੋੜ੍ਹਾ ਪਿਆ ਦਿੱਤਾ, ਮੈਂ ਨਾ ਇੱਕੇ ਦਮ ਨਹੀਂ ਜ਼ਿਆਦਾ ਪਿਆਉਂਦੀ, ਮੈਂ ਕਿਹਾ ਕੱਲ੍ਹ ਦੀ ਭੁੱਖੀ ਆ ਹਨਾ, ਕਿਤੇ ਕੋਈ ਖਤਰਾ ਨਾ ਹੋ ਜੇ। ਮਸਾਂ ਪਾਲਾਂ ਨਸਲ ਦਾ ਹੀ ਕੱਟੀ ਆਈ ਆਪਣੀ। ਤੇ ਲਓ ਜੀ, ਹੁਣ ਇਦੋਂ ਬਾਅਦ ਸੂਗੀ ਆ ਮੱਝ, ਫਿਕਰ ਲੱਗਿਆ ਪਿਆ ਸੱਚੀ। ਔਲ ਜੀ ਵੱਧ ਹੀ ਕਰਦੀ ਆ ਉਹ ਥੋੜ੍ਹਾ ਜਿਹਾ, ਹੁਣ ਟਿਕ ਤਾਂ ਜਾਊਗੀ। ਆਹ ਮੱਝ ਦਾ ਹਜੇ ਡੇਢ ਮਹੀਨਾ ਰਹਿੰਦਾ, ਸਵਾ ਮਹੀਨਾ ਘੱਟ ਆ ਡੇਢ ਮਹੀਨੇ ਤੋਂ। ਇਹਦੇ ਬਸ 8-10 ਕੁ ਦਿਨ ਰਹਿ ਗਏ। ਉਹ 14 ਦਿਨ ਵੱਧ ਲੈ ਗਈ, 14 ਦਿਨ ਵੱਧ ਲੈ ਕੇ 15ਵੇਂ ਦਿਨ ਸੂਈ ਆ ਉਹ। ਇੰਨੇ ਦਿਨ ਤਾਂ ਪਸ਼ੂ ਵੱਧ ਲੈ ਹੀ ਜਾਂਦਾ। ਤੇ ਅੱਜ ਆਪਣੇ ਭਾਈ ਨੇ ਸਾਰਾ ਸਾਫ ਸਫਾਈਆ ਕਰ ਦਿੱਤਾ, ਉਹ ਬੱਠਲ ਧੁੱਪੀ ਧਰ ਗਿਆ ਭਾਈ, ਖੱਬਲ ਘੜ ਦਿੱਤਾ ਉਹਨੇ, ਜਿਹੜਾ ਆਪਣੇ ਹੈਲਪਰ ਛੱਡ ਕੇ ਗਏ ਨੇ ਸਰਦਾਰ ਜੀ। ਹਜੇ ਬਾੜੀ ਗੁੱਡਣ ਵਾਲੀ ਰਹਿ ਗਈ। ਬੀਬੀ ਕਹਿੰਦੀ ਭਾਈ ਆਥਣੇ ਜੇ ਉਹ ਕਰ ਲਾਂਗੇ, ਗੁੱਡ ਦੀਂ, ਕਿਉਂਕਿ ਧੁੱਪ ਹੋ ਗਈ ਫੇਰ ਵੀ ਉਹ ਵੀ ਹਨਾ ਵਿਚਾਰੇ ਨੂੰ। ਮੈਂ ਕਿਹਾ ਭਾਈ ਰੈਸਟ ਕਰ ਲੈ ਹੁਣ, 12 ਵੱਜ ਗਏ, 12:15। ਤੇ ਆ ਧੁੱਪੇ ਬੱਠਲ ਰਬੜ ਦਾ ਟੁੱਟ ਜੂ। ਸਾਰਾ ਵਧੀਆ ਬਣਾਤਾ ਸੰਭਰ ਕੇ, ਆਹ ਘੜ ਕੇ ਤੜਕੇ ਨਾ ਇੱਥੋਂ ਮਾਂਜਾ ਚੰਗੀ ਤਰ੍ਹਾਂ ਮਾਰ ਦੇਵਾਂਗੇ। ਆਹ ਇੱਥੇ ਬਾਹਲਾ ਵੱਡਾ ਘਾਹ ਹੋਇਆ ਪਿਆ ਸੀ, ਉਹਦੇ ਸਰਦਾਰ ਜੀ ਨੇ ਗੁੱਡਿਆ ਸੀ, ਸਾਉਣ ਦਾ ਮਹੀਨਾ ਕਰਕੇ ਬਸ। ਕਹਿੰਦੀ ਜਮੀ ਨਹੀਂ ਰੋਇਆ ਹੈਗਾ।
ਧੁੱਪੇ ਧਾਪੇ ਹੀ ਫਿਰੀ ਗਿਆ, ਉਧਰ ਹੋ ਜਾ, ਉਧਰ
ਉਹਦੀ ਗੋਦੀ ਚੜਾਈ ਜਮੀ ਰੋਇਆ ਨਹੀਂ ਹੈਗਾ।
ਹਾਂ। ਹਾਏ ਓਏ, ਤੂੰ ਰੋਇਆ ਰੋਇਆ ਨਹੀਂ ਸਾਰੇ ਕਿਤੇ
ਆਈ ਖੇਡ ਗਿਆ ਗੋਦੀ 'ਚ ਬੈਠਾ।
ਪੱਪ ਕੌਰ।
ਜਾਇਆ ਭਾਈ, ਤੂੰ ਰੋਇਆ ਰੋਇਆ ਨਹੀਂ। ਲੋ ਜੀ, ਰਿਸ਼ਤੇਦਾਰ ਕਹਿੰਦੇ ਹੁੰਦੇ ਨੇ ਜਾਂ ਤਾਂ ਬਾਹਲੇ ਘਰਾਂ ਦਾ ਪ੍ਰਾਹੁਣਾ ਭੁੱਖਾ ਮਰ ਜਾਂਦਾ, ਕੋਈ ਵੀ ਨੀ ਨਾਂ ਲੈਂਦਾ। ਰੋਟੀ ਇੱਧਰ ਵੀ ਤਿਆਰ ਸੀ, ਉਧਰ ਚਾਹ ਨਾਲ ਖਾਇਆ ਉਹ ਪਕੌੜੇ ਪਕੂੜੇ ਹਨਾ। ਤੇ ਮੈਂ ਕਿਹਾ ਹੁਣ ਚੱਲ ਆਪਾਂ ਜਾਣ ਜੇ ਵੇਲੇ ਬਣਾ ਲਾਂਗੇ ਰੋਟੀ। ਫਿਰ ਆਥਣੇ ਭਾਈ ਤੁਸੀਂ ਤੇ ਘਰੇ ਨਾ ਖਾਇਓ, ਆਥਣ ਡਿਨਰ ਇੱਥੇ ਕਰ ਦਿਓ।
ਅਸੀਂ ਬਣਾਵਾਂਗੇ, ਪਿੰਦੇ ਆਊਗੀ।
ਦੇਖ ਲੈ ਪੁੱਤ, ਤਰੀਕ ਦੇਖ ਲੈ,
ਹੈ।
ਪਿੰਦੇ ਆਊਗੀ ਆਥਣੇ ਤਾਂ।
ਤਰੀਕ ਦੇਖ ਲੈ ਪੁੱਤ,
ਹੁਣ ਸੁਨੇਹਾ ਭੱਜੂਗੀ, ਛੇਤੀ ਭੱਜੂਗੀ।
ਹੈ।
4 ਕੁ ਵਜੇ ਜਾਣਗੇ।
ਨਾ, ਉਹ ਤਾਂ ਫਿਰ ਥੋੜਾ ਜਿਹਾ ਆਊਗੀ ਤਾਂ ਲੇਟ ਹੀ, 5-5 ਵਜੇ ਨੂੰ ਆਏ।
ਉਰੇ ਆ।
ਤਰੀਕ ਕਿੰਨੀ ਆ ਪੁੱਤ ਦੇਖ।
35 ਆ।
35।
ਦੇਖਾ।
ਬਾਲਾ ਪੁੱਤ, ਭੈਣਾਂ ਨੇ ਘੇਰ ਲਿਆ।
35 ਤਰੀਕ ਆ।
ਨਾ ਨਾ, ਪੜ੍ਹਦੇ ਆ,
ਲੋ ਜੀ, ਸਾਡਾ ਨਿੱਕਾ ਜਿਹਾ ਮੁੰਡਾ, ਭੈਣਾਂ ਨੇ
ਮਾਤਾ ਨੇ ਕਹਿੰਦੀ ਤਰੀਕ 35 ਆ।
ਪੜ੍ਹਦੇ ਆ, ਪੜ੍ਹਦੇ ਆ।
ਇੰਨੀਆਂ ਨੇ ਘੇਰ ਲਿਆ। ਕਿੰਨੀਆਂ ਹੋ ਗਈਆਂ?
35 ਤਰੀਕ ਆ।
ਬਾਲੀਆਂ ਭੈਣਾਂ ਹੋ ਗਈਆਂ ਭਾਈ, ਬਾਲੀਆਂ ਭੈਣਾਂ ਹੋ ਗਈਆਂ, ਕੱਲੇ ਨੂੰ
ਆਰੇ ਹੁਣੇ ਸੌਂ
ਇਹ
ਘੇਰ ਲਿਆ
ਕੇ ਠੀਕ ਹੈ, ਜਦੋਂ ਜਦੋਂ ਇਹਨੇ
ਰੱਖੜੀ ਦੀ ਗਈ ਆ ਦੀ ਉਦੋਂ,
ਹੈ।
ਸੌਣਾ ਹੁੰਦਾ ਫਿਰ ਇਹੀ ਕਰਦਾ।
ਰੱਖੜੀ ਦੀ ਗਈ ਆ ਦੀ।
ਕੁਲਦੀਪ, ਅਰੇ ਨਾ ਰੋਣਾ ਸੀ ਤੇ ਆਈ
ਹੈ ਪੁੱਤ, ਰੱਖੜੀ ਤੇ ਬੰਨਣਾ ਤੂੰ?
ਉਹਨੇ ਉਹ ਕਾਰਟੂਨਾਂ ਜਿਹੜੇ ਬੱਲਣ ਲੱਗ ਤੇ ਪੱਟਤੀ।
ਹੁਣ ਹੋ ਗਿਆ।
ਇਹ ਵੀ ਫਿਰ ਕਾਰਟੂਨਾਂ ਦੀਆਂ ਲਿਆਈ, ਉਹ ਲਾਈਟਾਂ ਜਿਹੀਆਂ ਲੱਗਦੀਆਂ ਨੇ, ਉਹ ਤੇ ਖੇਡੀ ਜਾਊ।
ਦੇਖਾਂ ਕੀ ਲਿਖਿਆ ਹੋਇਆ।
ਉਹ ਨਾ ਜਦੋਂ ਐ ਦੱਬਦੇ ਆ।
ਮੈਂ ਕਿਹਾ ਹੱਥ 'ਚ ਹੀ ਫੜਾ ਦੇ ਤੇ ਦੂਜੀ ਪੱਟ ਦੇ।
ਬੂਟੇ ਦੰਦ ਖਾਏਗਾ।
ਆਰੇ ਹੁਣ ਨੀਂਦ ਉਤਰ ਗਈ ਮਾੜੀ ਜਿਹੀ, ਹੁਣ ਠੀਕ।
ਉਹ ਪੱਟ ਜੀ ਦਿੱਤੀ।
ਨੇ।
ਕੁਲਦੀਪ ਓਏ, ਹੁਣ ਨੀਂਦ ਉਤਰ ਗਈ ਤੇ ਠੀਕ ਆ।
ਅਰੇ ਹੁਣ ਨੀਂਦ ਉਤਰ ਗਈ, ਹੁਣ ਨਹੀਂ ਰੋਂਦਾ।
ਹਾਂ।
ਉਹਦੇ ਨੂੰ ਨੀਂਦ ਚੜੀ ਹੋਈ ਸੀ ਤਾਂ ਰੋਂਦਾ ਸੀਗਾ ਇਹ ਸੌਂ।
ਪੱਟ ਲਾਂ ਦੋ ਦੰਦ।
ਆ ਜਾ, ਆ ਜਾ ਬੈਠਾ।
ਬ੍ਰਦਰ, ਕੈ ਭੈਣਾਂ ਹੋ ਗਈਆਂ ਓਏ?
ਪੱਟੇ ਨਹੀਂ ਤਕੜੇ ਵਾਲੇ ਨੇ।
2, 4, 6, 6 ਹੋ ਗਈਆਂ।
ਪੱਟੇ ਨਹੀਂ ਗਏ, ਕੀ ਕਰਾਂ ਮੈਂ?
ਨੀ ਹੋਰ ਨਾ ਭਾਈ।
ਇੱਕ ਅੱਧੀ ਫਿਰ ਗਵਾਂਢ ਚੋਂ ਵੀ ਆਜੂ ਹੈ ਕਿ ਹੋਰ ਹੁਣ
ਕਾਹਦੇ ਨਾਲ ਪੱਟਾਂ?
35 ਨੇ।
ਕਿ ਸੇਮੀ ਮੇਕੂ ਹੋ ਗਈ।
ਕਾਹਦੇ ਨਾਲ ਪੱਟਾਂ?
ਹਾਂ।
ਛੇ ਹੋ ਗਈਆਂ ਮੇਕੂ ਤੇ ਆ ਨਵੀਂ ਦੋ ਦੋ ਆ ਦੋ ਪ੍ਰਭਲੀਨ ਤੇ ਅਮਾਨ ਤੇ ਛੇ ਹੋ ਗਈਆਂ।
ਹਾਂ, ਛੇ ਹੋ ਗਈਆਂ।
ਉਹ ਦੇਖ, ਮੈਂ ਧਰਿਆ ਲਾ,
ਛੇ ਹੋ ਗਈਆਂ ਭਾਈ। ਤਿੰਨ ਰੱਖੜੀਆਂ ਇਧਰਲੇ ਹੱਥ, ਤਿੰਨ ਉਧਰਲੇ ਹੱਥ 'ਚ। ਹਾਂ, ਕੜਾ ਲਾ ਤੇ ਪੀੜਾ ਹੋ ਗਿਆ ਸੀ।
ਦੁੱਧ ਪਿਆ ਗਿਆ
ਹਾਂ, ਥੋੜਾ ਜਿਹਾ ਟਾਈਟ ਜਿਹਾ ਹੋ ਗਿਆ ਸੀ।
ਧਰਿਆ ਲਾ, ਧਰ ਲਿਆ।
ਮੈਂ ਕਿਹਾ ਚੀਕ ਜੀ ਨਾ ਪੈ ਜੇ, ਹੁਣ ਤਾਂ ਨਿਕਲਦਾ ਸੀ ਐ ਤਾਂ।
ਉਹਦੇ ਅੱਜ ਰੱਖੜੀ ਬੰਨਣ ਧਰ ਦੇ।
ਆਹ ਦੁੱਧ ਪਿਆ, ਬਹੁਤ ਚਿਰ ਦਾ ਪਿਆ।
ਲੈ ਪਿਆ ਦੇ ਦੁੱਧ ਨੂੰ।
ਆ ਜਾ
ਇਵੇਂ ਦੁੱਧ ਪਿਆ।
ਪਾਣੀ ਧਾਣੀ ਦੇ ਦੇ।
ਆ ਜਾ, ਆ ਜਾ, ਆ ਜਾ,
ਬਾਲ ਮੁੜ ਗਿਆ, ਪਾਣੀ ਮਾਰ ਲਿਆ ਲੱਗਿਆ।
ਨਾ।
ਆ ਜਾ, ਆ ਜਾ, ਆ
ਉਹ
ਆ ਕੀ ਕਰਾਂ?
ਜਾ, ਆ ਜਾ, ਗੁਰਾਦਰ।
ਮਾਨਤ, ਕੀ ਕਰਦੀ ਆ ਹੁਣ?
ਕੁਛ ਨਹੀਂ ਕਿਹਾ, ਪਾਣੀ ਮਾਰ ਕੇ ਆਇਆ।
ਰੱਖੜੀ ਬੰਨੀ ਇਹਦੇ।
ਜੇ ਪਾਣੀ ਮਾਰ
ਚਲ ਧਰ ਦਿਆ।
ਹਾਂ ਹਾਂ।
ਰੱਖੜੀ ਉਧਰ ਦਿਖਾਇਆ ਵੀ ਰੱਖੜੀ ਬੰਨਤੀ ਮੇਰੇ।
ਆ, ਰੱਖੜੀ ਦਿਖਾ ਦੇ ਇਧਰ।
ਆਈ ਖਾਣਾ ਨਹੀਂ, ਖਾਣਾ ਨਹੀਂ, ਨਹੀਂ ਖਾਣਾ।
ਆ ਲੀਰ ਦੀ ਰੱਖੜੀ, ਮਾਮੂ ਨੇ ਲੀਰ ਦੀ ਰੱਖੜੀ ਬੰਨੀ ਐ। ਨਹੀਂ, ਤੇਰਾ ਦੂਜਾ ਮਾਮੂ ਕਿੱਥੇ ਐ?
ਰੱਖੜੀ ਦੇ ਬੰਨੀ
ਕੁਲਵੀਰ ਮਾਮੂ, ਕੁਲਵੀਰ ਮਾਮੂ ਕਿੱਧਰ ਭੱਗ ਗਿਆ?
ਕੱਲ ਵਾ ਗਏ ਨੇ ਉਹ।
ਖੇਤ ਨਹੀਂ ਗਿਆ ਪੁੱਤ, ਪਤਾ ਵੀ ਜਦੋਂ ਹੁੰਦੇ ਉਹ ਤਾਂ ਖੇਤ ਹੀ ਹੁੰਦਾ।
ਖੇਤ।
ਤੂੰ ਪਾਮ ਪਵੇਂਗੀ ਉਹਦੇ ਨਾਲ?
ਕਹਿੰਦੀ ਖੇਤ।
ਬਾਬਿਆਂ ਦੇ ਵਗ ਗਿਆ ਪੁੱਤ, ਹੇਮਕੁੰਡ ਸਾਹਿਬ, ਹੇਮਕੁੰਡ ਸਾਹਿਬ ਵਗ ਗਿਆ
ਕੱਲ ਗਿਆ ਹੈਗਾ,
ਕੱਲ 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 ਗਏ ਨੇ।
ਹੈ।
ਕੱਲ ਗਿਆ ਹੈਗਾ।
ਕੱਲ ਵਗ ਗਏ 10 ਵਜੇ।
ਰਿਸ਼ੀਕੇਸ਼ ਗਏ ਨੇ, 12 ਵਜੇ ਦੇ ਉੱਥੇ ਬੈਠੇ ਨੇ।
ਨਾ ਮੋਟਰਸਾਈਕਲਾਂ ਤੇ ਕਾਹਤੋਂ ਗਏ ਨੇਗੇ?
ਹੋਰ ਆਈ ਆ ਭੈਣੇ, ਕਿਹੜਾ ਕੋਈ ਮੰਨਦਾ ਕਿਸੇ ਦੀ ਗੱਲ।
ਮੈਂ ਤਾਂ ਕਿਤੇ ਗੱਡੀ ਤੇ ਗਏ ਨੇ, ਮੈਂ ਤਾਂ ਤੜਕੇ
ਦੱਸ, ਮੋਟਰਸਾਈਕਲਾਂ ਤੇ ਕੀ ਗੱਡੀ ਨਹੀਂ ਲਿਜਾ ਸਕਦੇ ਹੈਗੇ?
ਹਾਂ,
ਮੈਂ ਰਿਸ਼ੀਕੇਸ਼ ਪਹੁੰਚ ਗਿਆ ਹੁਣ ਤਾਂ।
12 ਵਜੇ ਪਹੁੰਚ ਪਰ ਖੜਦੀ ਆ।
ਉੱਥੇ ਮਗਰ ਨੂੰ ਹੋ ਜਾਓ, ਇੱਥੇ ਬਹਿ ਜਾ ਲੈ ਬਹਿ ਜਾ।
ਹੋਰ ਮੈਂ ਉੱਠ ਗਿਆ।
ਇੱਥੇ ਠੀਕ ਆ, ਔਰ ਮੈਂ ਤਾਂ ਡੂੰਘਾ ਜਿਹਾ ਬਾਹਲਾ ਪੈ ਗਿਆ ਮਸਾਂ।
ਚੱਲ ਬਹਿ ਜਾ ਬਾਈ, ਕੋਈ ਨਾ।
ਲੈ ਜਾ, ਮੈਂ ਤਾਂ ਇੱਧਰ ਬੈਠ।
ਫੜਾ ਦੇ, ਫੜਾ ਦੇ, ਖੇਡ ਲੂਗਾ। ਫੜਾ ਦੇ, ਕੋਈ ਨਾ।
ਲੈ ਗੁਰ।
ਆਪਾਂ ਵੀ ਚੱਲੀਏ ਕਿਤੇ।
ਹੂੰ।
ਲੈ।
ਬੈਠਾ ਰਹੇ ਤੂੰ ਤਾਂ।
ਲੋ ਜੀ, ਆਪਾਂ ਗੁਰ ਦਾ ਆਦਰ ਦੇ ਸੁੱਖ ਹੋਰ ਰੱਖੜੀ ਬੰਨਣਗੀਆਂ।
ਆਪਾਂ ਵੀ ਮਾਂ ਕਿਤੇ ਟੂਰ ਟਾਰ ਤੇ ਚੱਲੀਏ।
ਬਹਿ ਜਾ ਸਾਈਡ ਤੇ, ਇੱਥੇ ਬਹਿ ਜਾ ਪੁੱਤ।
ਆਉਂਦਾ ਵਿੱਚ ਲਵੇ
ਬਣਾਊਗਾ
ਅੰਕਲ ਦੀ ਕੋਲ
ਹੋ ਜਾ।
ਠੀਕ ਆ।
ਬਣਾ ਲੂਗਾ ਬੰਨੂ ਦਿਓ।
ਟੂਰ ਤੇ ਨਾ ਚੱਲੀਏ ਆਪਾਂ।
ਆਈ ਫੜਾ ਦੋ ਪੁੱਤ, ਇਹ ਰੋਊਗਾ।
ਇਹਨੂੰ ਫੜੇ ਕਰੀ ਮੰਮੀ ਕਰੇ।
ਆਵਣੀ ਕਹਿੰਦੀ ਉਹਦੇ ਘਰ ਰੋਇਆ ਸੀਗਾ, ਆਈ ਖੇਡ ਲੂਗਾ।
ਆ ਲੈ ਓਏ।
ਪਾ ਦੇ, ਹੱਥ 'ਚ ਪਾ ਦੇ,
ਹੱਥ 'ਚ ਪਾ ਦੋ।
ਮੈਂ ਪਾਉਂ।
ਬੋਝ ਕੇ ਪਾ
ਪਾ ਦੋ।
ਇੱਧਰ।
ਉਹਦਾ ਖੇਡਣਗੇ ਵੀ ਫਿਰਦਾ ਰਿਹਾ।
ਹਾਂ, ਹੁਣ ਖੇਡ ਮਿਲ ਗਈ।
ਇੱਧਰ ਲੱਤ ਚ ਪਾ ਦੇ।
ਇਹ ਤਾਂ ਵੱਡਾ ਗਾ, ਇਹ ਵੱਡਾ ਗਾ।
ਇੱਧਰ ਪਾ।
ਵੀ ਫੜ ਲਾ ਊਂ ਵੀ ਬਸ ਕੇਰਾ ਸਾਗਣ ਜਾ ਕਰ ਦੋ ਪੁੱਤ ਮਾੜਾ ਜਿਹਾ।
ਚਾ
ਚਾਰ ਖਾ ਲਿਆ।
ਪਾ ਲਿਆ ਭੈਣਾਂ ਤੋਂ।
ਇਹਦਾ ਸੀ ਆਈ ਵੱਡਾ ਕਰਾ ਦੇ, ਮੈਂ ਹੁਣ ਤਾਂ ਹੈਗਾ ਸਾਲ ਕੁ ਦੇ ਆ ਜੂਗਾ।
ਕੀ ਹੋ ਗਿਆ ਜੀ ਭੱਜ।
ਲਿਆ ਪਾ ਦੋ ਮੂੰਹ ਚ।
ਲਾ ਮਿੱਠਾ ਪਾ ਦੋ ਪੁੱਤ।
ਖਾ ਲੂ ਇਹ? ਹਾਂ, ਖਾ ਲੈਂਦਾ।
ਹੈ
ਆ ਪਾ ਦੋ।
ਮਾੜਾ ਮਾੜਾ ਜਮੀ ਮਾੜਾ ਮਾੜਾ ਪਾ ਦੇ।
ਮਾੜਾ ਮਾੜਾ ਪਾ ਦੋ, ਖਾ ਲੂਗਾ।
ਮਾੜਾ ਮਾੜਾ ਬਾਲ ਦੇ
ਨਾ ਖਾ ਲੈਂਦਾ।
ਆਦਰ ਤਾਂ ਉਹਦੇ ਬੈਗ 'ਚ, ਆਦਰ ਤਾਂ
ਦੰਦ ਨਾ।
ਆ
ਉਹਦੇ ਬੈਗ 'ਚ ਪਾਊਗਾ ਨਾ ਛੱਲਾ।
ਹਾਂ, ਹੋਰ ਬਾਈਕ ਪਾਉਣ। ਇਹ ਪੁੱਤ ਆ ਕਿਉਂ ਪੱਟਦਾ ਕਾਗਜ਼? ਇਹ ਮੂੰਹ 'ਚ ਪਾਉ ਆ ਨਾ।
ਬੈਗ ਨੂੰ ਹੁਣੀ ਦੱਸ ਇਹਨੇ ਆਰਮੀ ਚ ਜਾਣਾ ਹੈ।
ਆਹ ਦੇਖ, ਇੱਧਰ ਛੱਲਾ ਵੀ ਨਾਲ ਨਾਲ ਰੱਖੜੀ ਆ।
ਆਏ
ਆ ਚੱਲ।
ਆਏ ਖੇਡ ਲਿਆ ਕਰੂ। ਆਹ ਖੇਡ ਵਾਲੀ ਵੀ ਲਿਆ ਕੇ ਦਿੱਤੀ ਆ ਕਿ ਭਾਈ ਕਹਿੰਦਾ ਹੱਥ 'ਚ ਨਾ ਬੰਨੋ ਭਾਈ, ਬੱਚਾ ਹੀ ਖੇਡ ਲੂਗਾ ਇਹਦੇ ਨਾਲ।
ਉਹ ਬੱਚਾ ਖੇਡੂ ਸਾਰਿਆਂ ਵੱਧ ਤਾਂ।
ਲੈ ਹੋ ਫੜਾਈ ਮੈਨੂੰ।
ਚੱਲ ਇਹ ਵੀ ਬੱਚਾ ਹੀ ਹੈ।
ਆ ਬੈਗ ਆ ਫੜਾ।
ਇਹਨੂੰ ਮੈਂ ਫੜਾ ਮੈਂ ਹੁਣ।
ਆ
ਕੋਈ ਨਾ ਬੈਠਾ ਕਰ।
ਲੈ ਤੂੰ
ਆ ਜਾ ਪੁੱਤੂ।
ਚੱਲ ਭੈਣਾਂ ਤੇ ਰੱਖੜੀ ਬਣਾ ਲਈ। ਗਾਹਾਂ ਤਾਂ ਮੇਰੇ ਮੂਹਰੇ ਹੱਥ ਕਰੂ ਮੇਰੇ ਬੰਨੋ, ਐ ਨਿਆਣਾ ਵਾਲਾ।
ਹਾਂ।
ਗੁਰਾਦਰ ਨਾਨੀ ਕਿੱਥੇ ਆ ਓਏ?
ਲਓ ਭਾਈ ਇਹ ਬਿਸਕੁਟ। ਤਾਈ ਨੇ ਵੀ ਦੇਤਾ ਮੈਨੂੰ।
ਹਾਂ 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 ਹਾਂ।
ਕੀ ਚੱਲ ਕੋਈ ਨੀ, ਫਿਰ ਕੀ ਹੋ ਗਿਆ।
ਹੋਰ।
ਕਿਆ ਦੇ ਦਿਆ।
ਲੋ ਜੀ,
ਗੁਰਮਨ ਦਾ ਸਭ ਤੋਂ ਜ਼ਿਆਦਾ ਵੱਧ ਸੋਹਣਾ ਲੱਗਦਾ।
ਗੁਰਾਦਰ ਦੀ ਪਹਿਲੀ ਰੱਖੜੀ ਸੀ। ਆਵਣੀ ਨੇ ਬੁਟੀਕ ਚੋਂ ਸੂਟ ਕਰਕੇ ਦਿੱਤੇ ਨੇਗੇ।
ਲਓ। ਬਸ ਕੋਈ ਨਾ, ਸੂਟ ਤਾਂ ਦੇ ਦਿਓ।
ਪੈਸਿਆਂ ਨੂੰ ਰਹਿਣ ਦੇ ਬਸ।
ਫੜਾ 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 ਦੇ ਸੂਟ ਦੇ ਤਾਂ ਦਿੱਤੇ ਭਾਜੀ।
ਓਹੋ,
ਕੋਈ ਨਾ।
ਤੇ ਕਿਹੜਾ ਕਿਹੜੀ ਦਾ ਮੈਨੂੰ ਤਾਂ ਵੀ ਨੀ ਪਤਾ।
ਆਇਆ ਤਾਂ ਇਹਦਾ ਸੁਖਮਨ ਦਾ ਆ ਗੁਰਮਨ ਦਾ।
ਲੋ ਜੀ, ਦੋਨਾਂ ਦੀ ਕਢਾਈ ਇੱਕੋ ਹੀ ਆ, ਰੰਗ ਦਾ ਫਰਕ ਹੈਗਾ।
ਮੈਨੂੰ ਤਾਂ ਗੁਰਮਨ ਦਾ ਵੱਧ ਰੰਗ ਘੈਂਟ ਲੱਗਦਾ।
ਨਾ ਕਢਾਈ ਵੀ ਅੱਡੋ ਅੱਡਾ।
ਅੱਡੋ ਅੱਡਾ ਗਲੇ ਦੀ ਕਢਾਈ ਇੱਕੋ ਹੀ ਲੱਗਦੀ, ਕੋਈ ਲੱਗਦੀ ਅੱਡ ਅੱਡ ਹਨੇਰੇ ਚ।
ਹਾਂ। ਅੱਡ ਅਲੱਗ ਅਲੱਗ ਹੀ ਆ।
ਮੈਨੂੰ ਤਾਂ ਨੀਲਾ ਜਿਹਾ ਬੜਾ ਵਧੀਆ ਲੱਗਦਾ।
ਹਾਂ, ਲੋ ਜੀ, ਦੋਨਾਂ ਭੈਣਾਂ ਨੇ ਹਨਾ ਫੋਟੋ ਸੈਂਡ ਕਰੀ ਸੀ। ਆਮਣੀ ਨੇ 2 ਮਹੀਨੇ ਹੋ ਗਏ ਫੋਟੋ ਸੈਂਡ ਕਰਾਈ ਤੇ ਕਹਿੰਦੀ ਤੁਸੀਂ ਦੱਸ ਦਿਓ ਵੀ ਕਹੇ ਜਿਹਾ ਸੂਟ ਕਰਵਾਉਣਾ। ਫਿਰ ਉਹੀ ਗੱਲ ਆ, ਬੱਚੇ ਤਾਂ ਜਿਹੋ ਜਿਹਾ ਇਹਨਾਂ ਨੂੰ ਲੋਟ ਲੱਗਿਆ ਉਹ ਕਰ ਦੋ। ਮੈਂ ਤਾਂ ਹਜੇ ਕਹਿੰਦੀ ਸੀ ਮੈਂ ਰਹਿਣ ਦੋ ਵੀ ਹਨਾ, ਪੰਜੀਰੀ ਵੇਲੇ ਦੇ ਤਾਂ ਦਿੱਤੇ ਸੀਗੇ। ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਤੰਦਰੁਸਤੀ ਰੱਖੇ। ਸਾਡੇ ਤਾਂ ਲੋਹੜੀ ਦਾ ਗੁੜ ਆ ਚਾਰ ਚੁਫੇਰੀ
ਮੰਮੀ, ਸ਼ਿਮਲਾ ਬਣਾਈ ਹੈ।
ਬੱਚਿਆਂ ਨੂੰ ਹਨਾ।
ਹੁਣ ਤੂੰ ਬਣਾ ਲਾ ਨਹੀਂ ਤਾਂ।
ਤੇ ਹਾਂ, ਮੇਰਾ ਹਜੇ ਮੈਂ ਸਮਾਨ ਲਿਆਉਣੀ ਆਪਦਾ ਚੱਕ ਕੇ ਮੈਂ ਤਾਂ।
ਲੈ ਬਣਾ।
ਨਾਲ ਪਾਪਾ ਦੇਖਣਾ ਛੱਲਾ ਵਾ ਨਾਲ ਰੱਖੜੀ ਆ ਵਾਲੀ।
ਹਾਂ।
ਦੇਖੀ ਗਲੀ।
ਮੰਤ ਤੈਂ ਬਣਾ ਲਈ ਰੱਖ ਲਈ ਦਿਖਾਈ। ਮੰਤ ਦਿਖਾ ਦੇ।
ਆ ਮਨਦੀਪ ਲੈ।
ਆ ਖੋਲ ਤੇ ਕਿਹਦੇ ਨੇ ਪੈਸੇ ਇਹ ਖੋਲ ਲੈ।
ਹੱਥ ਚ ਪਾ ਲਾ ਪੁੱਤ ਇਹਨੂੰ।
ਗੁਰਮਨ ਦੇ ਨੇ।
ਗੁਰਮਨ, ਤੇਰੇ ਪੈਸੇ ਖੋਲ ਲੈ।
ਕੋਈ ਨੀ।
ਇਹ ਤੇਰੇ ਕੋਲ ਪਤਾ ਨਹੀਂ ਕਿਵੇਂ ਇੰਜ ਕਰੀ ਜਾਂਦਾ ਰਹਿੰਦਾ ਬੰਦਾ ਬੜਾ ਜਮੀ ਉਹ।
ਇੱਧਰ।
ਲੈ ਮੈਨੂੰ ਫੜਾ ਮਣੇ
ਆ ਜਾ ਫਿਰ ਉਰੇ ਆ ਜਾ ਮੇਰੇ ਕੋਲ।
ਲੈ ਤੁਰਦਾ ਗਾ।
ਲਾਲੂ ਲਾਲੂ ਆ ਜਾ ਆ ਜਾ ਆ ਜਾ।
ਬਾਹਰ ਤਾਂ ਦੇਖੀ ਸਾਰੇ ਲਿਫਾਫੇ ਨੇ।
ਦੋਨੇ ਪੈਰ ਚੱਕਦਾ ਇਕੱਠੇ।
ਕੀ ਹੋ ਗਿਆ ਪੁੱਤ, ਕੀ ਹੋ ਗਿਆ? ਹਾਂ ਹਾਂ,
ਹਾਂ, ਅੱਜ ਰੋਜ਼ ਹੀ ਜਾਂਦਾ ਇਹ।
ਅਦਰੀ
ਮੋਢੇ ਲੱਗ ਓਏ ਬਈ, ਓਏ ਬਈ ਮੇਰੇ ਸੋਨੂੰ ਜਾ ਸੌਂ ਜਾ ਸੌਂ ਜਾ।
ਲੈ ਉਹਨਾਂ ਨੂੰ ਹੋ ਜਾਂਦੀ ਹੈ।
ਹਾਂ ਹਾਂ, ਕੀ ਹੋ ਗਿਆ? ਓਏ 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 ਓਏ, ਮਾਰ।
ਹਾਂ, ਹਟ ਜਾ ਪੁੱਤ, ਬਸ 2 ਮਿੰਟ।
ਆਏ ਕਰ,
ਆ ਜਿਹੜੇ ਕਾ ਨਾਨੀ ਕੋਲ ਭਾਗ, ਨਾਨੀ ਕੋਲ ਜਾਣਾ, ਨਾਨੀ ਕੋਲ
ਇਹ ਵਧੀਆ ਹੋ ਰਹੀ ਹੈ।
ਆ ਜਾ, ਆ ਜਾ ਜੀ।
ਜਾ ਭਾਈ, ਫੜ ਰੱਜੂ ਗੱਲ
ਐਤਕੀ ਮੰਮੀ ਸਾਰਿਆਂ ਨੂੰ ਧਾਗੇ ਦੇ ਲਈ, ਮੈਂ ਤਾਂ ਫੈਂਸੀ ਜਾਂਦੀ ਸੀ।
ਧਾਗਾ ਹੀ ਵਧੀਆ ਨਾ ਪੁੱਤ, ਉਹ ਵਾਲਾ ਫਿਰ ਉਹ ਹੁੰਦਾਗਾ।
ਤੈਨੂੰ ਕੋਈ ਖਾਣ ਨੂੰ ਦਿੰਦਾ ਹੀ ਨਹੀਂ।
ਹਾਂਜੀ, ਖਵਾ ਤਾਂ ਇਹਨੂੰ।
ਆ ਜਾ ਪੁੱਤ, ਲੋ ਜੀ,
ਸਾਰਿਆਂ ਨੂੰ ਕੀ ਹੈ ਵੰਡਣ ਨੂੰ?
ਲੈ ਲੈ ਪੁੱਤ। ਕਿਉਂ? ਹੁਣ ਤੁਸੀਂ ਆ ਵਿੱਚ ਵੀ ਬੰਨ ਲਓ ਪੁੱਤ ਰੱਖੜੀ, ਉਹ ਚ ਹੈਗੀ ਆ ਰੱਖੜੀ ਹੋਰ ਹਨਾ ਲਿਫਾਫੇ 'ਚ ਲਿਆਂਦੀ ਲਿਫਾਫੇ।
ਪਤਾ ਨਹੀਂ ਜਿੰਨਾ ਕੁ ਹੈਗਾ ਸੀ ਕੱਢ ਲਏ।
ਕੋਈ ਨਾ, ਕੱਲ ਨੂੰ ਬੰਨ ਲਾਂਗੇ।
ਕੱਲ ਨੂੰ ਮੰਨ ਲਊ।
ਚਲੋ ਜੀ, ਆਪਣਾ ਰੱਖੜੀ ਦਾ ਤਿਉਹਾਰ ਮਨਾਇਆ ਗਿਆ ਹਨਾ, ਸਰਦਾਰ ਜੀ ਨਹੀਂ ਹੈਗੇ ਸੀ, ਚਲੋ ਮੈਂ ਬਣਾ ਲਈ ਹੈ।
ਉਹ ਤਾਂ ਮੋੜੋ ਨਾ ਇਹਨਾਂ ਨੂੰ ਪੈਸਿਆਂ ਨੂੰ, ਐ ਨਹੀਂ ਕਰਦੇ ਹੁੰਦੇ ਪੁੱਤ, ਜੋੜਦੇ ਨਹੀਂ ਹੁੰਦੇ।
ਮੈਂ ਉਹਦੇ ਕਿਹਾ, ਮੈਂ ਤੁਸੀਂ ਉੱਥੇ ਬਣਾ ਲਿਓ, ਕਹਿੰਦੇ ਫਿਰ ਹੁਣ ਆਵਣੀ ਉਰੇ ਤਾਂ ਆਊ, ਫਿਰ ਉਹਨੇ ਉਰੇ ਨਹੀਂ ਆਉਣਾ ਹੈਗਾ। ਮੈਂ ਕਿਹਾ ਠੀਕ। ਮੈਂ ਉਰੇ ਬੈਠੀ ਆ, ਤੁਸੀਂ ਕੋਟ ਦੋਨੇ ਬਣਾ ਲਿਓ। ਕਹਿੰਦੇ ਨਹੀਂ, ਕਹਿੰਦੇ ਚੱਲ।
ਸੁਖਮਨ ਦਾ।
ਆ ਗੁਰਮਨ ਨੂੰ ਵਿਚਾਰੇ।
ਲੋ ਜੀ, ਸੁਖਮਨ ਨੂੰ ਵੀ ਦੋ ਸੂਟ ਬਣ ਗਏ, ਦੋ ਸੂਟ ਬਣ ਗਏ ਨੇ ਗੁਰਮਨ ਨੂੰ, ਤੇ ਸਿੰਦੇ ਦੀ ਰੱਖੜੀ ਦਾ ਦਿੱਤਾ, ਉਹਦੀ ਤਾਊ ਨੇ ਬਣਾ ਲਈ ਸੀ ਸਿੰਦੇ ਵਾਲੀ ਰੱਖੜੀ। ਠੀਕ ਆ, ਤੇ ਆ ਗੁਰਾਦਰ ਬੰਨੂਗੇ ਵਿਚਾਰਾ। ਚਲੋ ਹਨਾ, ਬਹੁਤ ਵਧੀਆ ਹੋ ਗਿਆ, ਤਿਉਹਾਰ ਮਨਾਇਆ ਗਿਆ। ਤੇ ਕੋਈ ਹਨਾ ਧੀ ਭੈਣ ਭੁੱਖੀ ਨਹੀਂ ਹੁੰਦੀ ਹੈਗੀ, ਇਹ ਮਾਣ ਤਾਣ ਹੁੰਦਾਗਾ।
ਮੰਮੀ ਆ ਰੱਖੀ ਵੀ
ਹਾਂ, ਖਾ ਲੈ ਪੁੱਤ, ਖਾ ਲੈ।
ਨਾ, ਮੇਰੇ ਮੂੰਹ ਚ ਪਾਉਂਦੀ ਆ।
ਆਹ ਤਾਂ ਸਾਰੀ ਚੂਚੀ ਜੀ ਬਾਲੀ ਖਰਾਬ ਆ। ਨਹੀਂ ਫਿਰ ਤੂੰ ਬੋਲੀ ਤਾਂ ਸੁਣਾ ਦੇ, ਤੂੰ ਬੋਲੀ ਸੁਣਾ,
ਓਏ ਬੰਨ ਬੈਠੇ ਨੂੰ।
ਕੱਲ ਕਿਵੇਂ ਨੱਚਿਆ ਸੀ ਪੁੱਤ?
ਨੱਚ ਕੇ ਬੋਲੀ ਤਾਂ ਸੁਣਾ ਦੇ। ਹੈ
ਇੱਧਰ ਕਾਕਣਾ, ਇੱਧਰ ਕਾਕਣਾ,
ਹਾਂ, ਆ ਇੱਥੇ ਨੱਚ ਕੇ ਦਿਖਾ, ਇੱਥੇ ਇੱਧਰ ਕਣਕਾਂ, ਇੱਧਰ ਕਣਕਾਂ।
ਥੱਲੇ ਥੱਲੇ ਹੋਰੇ।
ਹਾਂ
ਕਾਕਣਾ
ਕੱਲ ਉੱਥੇ ਲੱਕ
ਬੋਲ, ਨੱਚ ਕੇ ਦਿਖਾ।
ਇੱਧਰ, ਕਾਕਣਾ ਇੱਧਰ, ਕਾਕਣਾ।
ਬੁੜੀਆਂ ਲੱਕ ਕਿਵੇਂ ਮਾਰਦੇ ਸੀ
ਕਾਕਣਾ ਇੱਧਰ।
ਵਿੱਚ ਕਣਕਾਂ ਦੇ ਰਾਹ।
ਇੰਨਾ ਕੀ ਆਉਂਦਾ ਹੈ?
ਬੋਲ ਬੋਲ,
ਨਾ ਕੱਲ ਉਹ ਤੀਆਂ ਤੇ,
ਨਾ ਕੱਲ ਉਹ ਕੀ ਕਹਿੰਦੇ ਸੀ ਬੁੜੀਆਂ?
ਤੀਆਂ ਚ ਕਿਵੇਂ ਨੱਚ ਕੇ ਆਈ ਤੀ ਕੋਟ ਦੁੰਨੇ?
ਉਹ ਤੀਆਂ ਤੇ ਪਤਾ ਨਹੀਂ ਕਿਵੇਂ ਨੱਚਦੇ ਸੀ।
ਹੈ ਓਏ,
ਅੱਜ ਆਪਣੇ ਪਿੰਡ ਵੀ ਤੀਆਂ ਪੂਰੇ ਧੂਮ ਧਾਮ ਨਾਲ ਨੇ।
ਸਾਡੇ ਰਾਜੀਏ ਵੀ ਨੇ
ਲਾਜ਼ਮੀ ਤਾਂ ਹੋਣਗੀਆਂ,
ਬੁਰਜ ਪੂਰਾ ਚੱਲਦਾ ਕੰਮ,
ਅੱਜ ਤੀਆਂ ਸੀਗੀਆਂ, ਰਾਜੀਏ ਵੀ ਕਿੱਥੇ ਨੂੰ ਕੀ ਕਰਾਂਗੇ, ਗਰਮੀ ਆ ਇਹਨਾਂ ਨੂੰ।
ਲਾਜ਼ਮੀ ਨੇ ਅੱਜ। ਤੁਸੀਂ ਨੀ ਜਾਂਦੇ ਉੱਥੇ ਤੀਆਂ ਤੇ? ਗਰਮੀ ਆ ਨਾ, ਗਰਮੀ ਜੀ ਨਹੀਂ ਕਰਦਾ ਜਾਣ ਨੂੰ।
ਤੇ ਮੈਨੂੰ ਤਾਂ ਉਦੋਂ ਰਾਜੀਏ ਵੀ ਕਹਿੰਦੇ ਆ ਜਾ, ਮੈਂ ਕਿਹਾ ਘਰੇ ਮੈਂ ਸੋਈ ਹੋਈ ਆ, ਫਿਰ ਔਖਾ ਹੋ
ਟੈਂਟ ਟੁੰਟ ਪੂਰਾ ਲਾਇਆ ਹੋਇਆ, ਤੀਏ ਦੂਏ ਚੱਲਦੇ ਨੇ,
ਲੈ ਪੈਸੇ ਤਾਂ ਮੈਨੂੰ ਫੜਾ ਦਿੰਦੇ ਕਾਮਲੇ ਕਿੱਧਰ ਫੜਾ?
ਸਟਾਲਾਂ ਵੀ ਲੱਗੀਆਂ ਨੇ।
ਕੁਰਸੀਆਂ ਕੁਰਸੀਆਂ।
ਓਹੋ,
ਉਹ ਕਿੱਥੇ ਸਿੱਟ ਗਈ ਆਪਦਾ ਕੀ ਆਹ 500 ਰੁਪਈਆ?
ਬੈਂਕ 'ਚ ਗਏ ਪੈਸੇ
ਲੈ ਫੜਾ ਪੁੱਤ ਇਧਰ ਪੈਸੇ ਮੈਨੂੰ
ਪਤਾ ਨਹੀਂ ਕਿੱਥੇ ਧਰ ਗਈ ਪੁੱਤ।
ਨਾ।
ਮੈਂ ਤਾਂ ਪੇਸ਼ੇ ਕਿੱਥੇ ਹੈ?
ਉਹਦੇ ਬੂਟ ਪਾ।
ਲੋ ਜੀ, ਹੁਣ ਸਾਡੇ ਰੌਣਕ ਮੇਲਾ ਜਾਂਦਾ ਗਾ। ਹੁਣ ਗਾ ਹਾਂ ਭਾਈ ਗੁਰਾਦਰ ਦੀ ਭੂਆ ਆ ਗਈ ਰੱਖੜੀ ਲੈ ਕੇ।
ਫਿਰ ਗੁਰਾਦਰ ਹੁਣਾਂ ਦੀ ਭੂਆ ਤੋਂ ਰੱਖੜੀ ਬਣਾਊਗਾ। ਅੱਲਾ ਫੜ। ਲੋ ਜੀ, ਅੱਜ ਇਹਨਾਂ ਨੇ ਜਿਹੜੀ ਸਬਜ਼ੀ ਬਣਾਈ ਸੀ ਦੁਪਹਿਰ ਦੀ,
ਬ੍ਰਦਰ ਮੈਂ ਫੜ ਲਿਆ। ਅਸੀਂ ਖਾਧੀ ਨਹੀਂ ਹੈਗੀ, ਅਸੀਂ ਨਾਲ ਲੈ ਕੇ ਜਾਣੀ ਆ।
ਇਹ ਰੋਟੀ ਪਾਣੀ ਉਧਰ ਖਾਇਆ, ਇੱਧਰ ਤਾਂ ਕੱਲੀ ਚਾਹ ਹੀ ਪੀਤੀ ਆ। ਮਹਾ ਭਾਈ ਆਪਦੇ ਹਿੱਸਾ ਚ ਹੱਥ ਨੇ ਖਾ ਲਓ। ਲੈ ਪ੍ਰਭਲੀਨ,
ਲੈ ਪਾ ਸੈਂਡਲ, ਆ ਜਾ।
ਆਪਦੇ ਹਿੱਸਾ ਹੱਥ ਨੇ ਖਾ ਲਓ ਭਾਈ। ਆਇਆ ਗੁਰਾਦਰ,
ਦੂਜਾ ਸੈਂਡਲ ਲੰਮੀ ਇਹਦਾ।
ਆ ਜਾ ਆਦਰ ਮੇਰੇ
ਇੱਕ ਸੈਂਡਲ ਦੇ।
ਮੈਂ ਕੁਲਵੀਰ ਨੂੰ ਭਾਈ ਉਹ ਤਾਂ ਕੋਈ ਆਈ ਨਹੀਂ।
ਆਦਰ, ਗੁਰੂ ਆਦਰ, ਗੁਰੂ ਆਦਰ।
ਦੂਜਾ ਸੈਂਡਲ।
ਇੱਥੇ ਹੀ ਪੁੱਤ, ਦੇ ਥੱਲੇ ਹੋ ਸੋਫੇ ਦੇ।
ਗੁਰਾਦਰ ਉਧਰ ਝਾਕ, ਤੂੰ ਤਾਂ ਰਹਿ, ਮਾਮੂ ਆਏ ਤੋਂ ਆ ਜੀ।
ਮੈਂ ਚੱਲੂ।
ਮੋ ਚਲੋ ਕਪੂ ਆਈ ਆ।
ਮਾਮੂ ਆਏ ਤੋਂ ਛੱਡਿਆ ਹੂੰ ਮਾਮੂ।
ਆਇਆ।
ਭੂਆ ਜੀ ਆਏ ਨੇ ਰੱਖੜੀ ਬੰਨਣ। ਕਿਹੜੇ ਹੱਥ ਤੇ ਬਣਾਏਂਗੀ?
ਓਰੇ।
ਆਈ ਤੇ
ਓੜੇ
ਓਰੇ ਓਰੇ।
ਖਾਓ।
ਇੱਥੇ ਬਣਾਏਂਗੀ।
ਉਹ ਮਾਮੂ ਦਾ ਫੋਨ ਆ ਗਿਆ, ਉਹ ਮਾਮੂ ਦਾ ਫੋਨ ਆ ਗਿਆ।
ਨਾ ਆਇਆ ਨਹੀਂ। ਐ ਮੇਰੀ ਬਾਤ ਬੰਦ ਹੋਈ ਪਈ ਸੀ।
ਅੱਛਾ, ਆਓ
ਲਿਫਾਫਾ ਲੈਣਾ ਉਹਨੇ?
ਦੇ ਦੇ।
ਲਫਾਫਾ ਕੀ
ਹਾਂ ਪਾਉਂ ਰੱਖੜੀਆਂ ਜੀ ਇਹਨਾਂ ਚ।
ਆ ਕੀ ਹੈ? ਅੱਛਾ,
ਆਇਆ।
ਆਹਾ
ਆ ਬਹੁਤ
ਆਹਾ, ਲਫਾਫੇ ਵਾਲੀ ਫੈਕਟਰੀ ਬੀਬੀ ਕੋਲੇ ਆ ਭਾਈ।
ਹੋਰ ਕੀ ਕਰੀਏ ਹੁਣ ਫਿਰ?
ਜਿੰਨੇ ਲਫਾਫੇ ਹੁੰਦੇ ਨੇ ਸਾਰੇ
ਮੈਨੂੰ
ਨਹੀਂ, ਫਿਰ ਉਹਦੀ ਆਈ
ਉਹ
ਪਤਾ ਫਿਰ।
ਹੁੰਦਾ ਜਦੋਂ ਜਾਣਾ ਆਉਣਾ ਹੁੰਦਾ ਫਿਰ
ਹੋਰ
ਮੈਂ ਸਾਂਭ ਲੈਂਦੀ, ਚਲ ਕੁੜੀਆਂ ਕੱਤੇ ਇਹਨੇ ਕੰਮ ਕੁੰਮਾਂ ਦੇ ਕੁਛ ਪਾਉਣ ਕਰਨ ਨੂੰ।
ਜੈ ਬੜਾ ਉਹਦੇ ਪਾਉਂਦਾ ਨੇ।
ਹੋਰ। ਹਾਂ ਹਾਂ ਪੁੱਤ, ਹਾਂ।
ਲੈ ਉਹਨੂੰ ਫੜਾ।
ਹਾਂ ਭਾਈ, ਹਾਂ ਭਾਈ, ਹਾਂ ਭਾਈ, ਹਾਂ ਭਾਈ।
ਲੈ ਵਿੱਚ ਹੀ ਪਾ ਲੈਣ, ਚੱਕ ਲੈਣਾ ਮੁੰਡਿਆਂ ਨੇ।
ਹੁਣ ਤਾਂ ਜਾਣ ਦੀ ਕਾਹਲੀ ਹੋਈ ਪਈ ਭਾਈ ਗੁਰਾਦਰ ਨੂੰ।
ਜਾਓ ਜੋ ਰਾਤ ਲਾ ਜਾ, ਠੰਡ ਜੀ ਹੋਈ ਤਾਂ।
ਹੋਰ ਠੰਡ ਹੋਈ ਤੁੱਤਰੇ ਆਏ
ਠੰਡ ਹੋਈ ਪਈ ਆਵਾਂਗੇ ਹੁਣ ਤਾਂ
ਦੀਵਾਨਾ ਵੇਲੇ ਆਇਓ।
ਹੈਂ।
ਹੈ।
ਦੀਵਾਨਾ ਵੇਲੇ।
ਛੁੱਟੀਆਂ ਮੈਂ ਛੁੱਟੀ ਚ ਆਇਓ ਫਿਰ। ਇਹ ਕਹਿਣ ਲੱਗ ਜਾਣਾ ਹੁਣ ਸਾਡਾ ਸਕੂਲ ਆ।
ਦੀਵਾਨਾ ਵੇਲੇ ਭੈਣੇ ਘਰੇ ਹੀ ਰਿਹਾ ਜਾਇਆ ਕਰਨਾ, ਫਿਰ ਨਾ ਜਾਇਆ ਜਾਣਾ ਵਾਧੂ ਗੱਲਾਂ।
ਦੁਕਾਨਾਂ ਮਿਲ ਜੇ ਕਿਹੜਾ ਦੁਕਾਨ ਸੁਣ
ਹਾਂ, ਦੁਕਾਨ ਕਿਹੜਾ ਸੋਨੂੰ ਦੀ ਦੇ ਦੇਣਗੇ।
ਇਹ ਕਿਹੜਾ।
ਆ ਜਾ ਮੈਂ।
ਚੰਗਾ ਮਾਂ, ਤੂੰ ਤਾਂ ਰਹਿ ਪੁੱਤ।
ਮੈਂ
ਕਿਉਂ, ਮਾਮੂ ਕਿੱਧਰ ਭੱਗ ਗਿਆ ਨੀ ਮਾਮੂ?
ਓ ਨੀ
ਚਲ ਆ ਜਾ।
ਚੰਗਾ ਮਾਮੂ ਨਾ ਪੈਂਦੀ ਕਹਿੰਦੀ ਮਾਮੂ।
ਚੰਗਾ ਚੰਗਾ ਚੰਗਾ
ਚੰਗਾ ਗੋਮੀ।
ਚੰਗਾ ਸੁਗਣਾ। ਚੰਗਾ ਭਾਈ।
ਚੰਗਾ ਬਾਈ।
ਆਪਣੀ ਬਾਏ
ਚੰਗਾ ਬਾਈ।
ਮਾਨਤ ਬਾਏ।
ਸੁਖਮਨ। ਬਾਏ ਜੀ। ਬਾਏ ਇੱਧਰ। ਇੱਧਰ ਬਾਏ ਕਰ ਦੇ ਦੀਦੀ ਨੂੰ।
ਇੱਧਰ ਇੱਧਰ ਬਾਏ।
ਇੱਧਰ ਦੇਖੀ, ਉਧਰ ਝਾਕਦਾ ਉਹਨਾਂ ਕਣੀ ਵੀ ਗਏ।
ਹਾਲੇ ਤਾਂ ਛੋਟਾ ਬਾਈ ਦਾ। ਹਾਂ ਵੀ ਉਹ ਤਾਂ ਗਏ।
ਬਾਏ ਕਰ ਦੇ ਦੀਦੀਆਂ ਨੂੰ।
ਬਾਏ ਇੱਧਰ।
ਇੱਧਰ
ਚੰਗਾ ਭਾਈ,
ਬਾਏ ਕਰ ਦੇ। ਬਾਏ ਦੀਦੀ, ਬਾਏ। ਕਿਵੇਂ ਝੁੱਕ ਜਾਂਦਾ।
ਬਾਏ ਕਰ ਦੇ। ਨਾ ਇਹਨੂੰ ਹਜੇ ਬਾਏ ਦਾ ਨਹੀਂ ਪਤਾ, ਛੋਟਾ। ਚੰਗਾ, ਉਹ ਵਗ ਗਿਆ ਤੂੰ ਉਂਗਲਾਂ ਫੜ ਕੇ ਬਾਈ ਦੀਆਂ। ਚਲੋ ਜੀ। ਆਪਾਂ ਨੇ ਹਨਾ ਅਮਨ ਨੂੰ ਤੋਰ ਦਿੱਤਾ ਹੈਗਾ ਤੇ ਸੁਖਮਨ ਹਰੀਆਂ ਕਹਿੰਦੀਆਂ ਸਾਨੂੰ ਐਤਕੀ ਭਾਗਾਂ ਵਾਲਾ ਦਿਨ ਚੜ੍ਹਿਆ ਸੀ ਅੱਜ ਤੇ ਸਾਨੂੰ ਦੋ ਦੋ ਸੂਟ ਬਣ ਗਏ ਤੇ ਕਿਹੜ ਹਾਂ ਤਿੰਨ, ਸੁਖਮਨ ਤਾਂ ਤਿੰਨ ਬਣ ਗਏ ਅੱਜ।
ਤਿੰਨ।
ਇੱਕ ਨਾ ਦਾਦੀ ਕੋਲੋਂ ਪਸੰਦ ਕਰ ਲਿਆ ਉਹਨੇ, ਕਹਿੰਦੀ ਦਾਦੀ ਆ ਤਾਂ ਮੇਰੇ ਪਾਉਣ ਵਾਲਾ ਸੂਟ ਹੈਗਾ। ਉਹ ਕਹਿੰਦੀ ਭਾਈ ਤੂੰ ਲੈ ਲੈ। ਤੇ ਆਹ ਸਿੰਦੇ ਦੀ ਰੱਖੜੀ ਦਾ ਦਿੱਤਾ ਸੁਖਮਨ ਨੂੰ, ਇਹ ਵੀ ਕਰੇਬ ਜੀ ਦਾ ਹੈਗਾ ਤੇ ਇਹ ਸਿੰਦੇ ਦੀ ਰੱਖੜੀ ਦਾ ਹੈਗਾ। ਤੇ ਆਹ ਸਿੰਦੇ ਦੀ ਰੱਖੜੀ ਦਾ ਦਿੱਤਾ ਹੈਗਾ ਗੁਰਮਨ ਜੋਤ ਨੂੰ।
ਤੇ ਲੋਨ ਲੱਗੂ ਸਾਰਿਆਂ ਨਾਲ। ਤੇ ਆਹ ਸੁਖਮਨ ਨੂੰ ਦਿੱਤਾ ਹੈਗਾ ਗੁਰਾਦਰ ਨੇ, ਗੁਰਾਦਰ ਦੀ ਪਹਿਲੀ ਰੱਖੜੀ ਤੀ, ਇਹਨਾਂ ਨੇ ਵੀ ਤੁਸੀਂ ਦੇਖੀ ਹੈ ਗਿਫਟ ਵਾਲੀ ਵੀਡੀਓ ਜੋ ਵੀ ਸਰਿਆ ਹਨਾ, ਗਿਫਟ ਕਰਾ ਦਿੱਤਾ ਸੀ ਇਹਨਾਂ ਦੋਨਾਂ ਭੈਣਾਂ ਨੇ। ਆਹ ਹੈਗਾ ਜੀ ਗੁਰਮਨ ਜੋਤ ਦਾ ਗੁਰਾਦਰ ਨੇ ਦੀ ਪਹਿਲੀ ਰੱਖੜੀ ਤੇ ਗਿਫਟ, ਤੇ ਇਹਨਾਂ ਨੂੰ ਸੂਟ ਬਣ ਗਏ। ਤੇ ਆਹ ਤੁਸੀਂ ਦੇਖ, ਆਹ ਮੈਨੂੰ ਮੇਰੀ ਭਰਜਾਈ ਨੇ ਦਿੱਤਾ ਸੀ ਉਹਦੇ ਪ੍ਰਿੰਟ ਵਾਲਾ ਸੂਟ। ਲਓ ਜੀ, ਇਹ ਇਹਨਾਂ ਦੇ ਰੱਖੜੀ ਦੇ ਕੱਪੜੇ ਹੋ ਗਏ। ਵਾਹਿਗੁਰੂ ਤੰਦਰੁਸਤੀ ਰੱਖੇ ਜਵਾਕਾਂ ਨੂੰ ਹਨਾ, ਸਾਰੇ ਤੇ ਵੀ ਲੋਹੜੀ ਦਾ ਸਮਾਂ ਗੁੜ ਕਹਿੰਦੇ ਹੁੰਦੇ ਢਿੱਲੇ ਢਿੱਲਾ ਹੁੰਦਾ, ਤੇ ਸਾਰੇ ਪਾਸੇ ਜਵਾਕ ਕੱਲਾ ਕੱਲਾ ਗਾ, ਕੁੜੀਆਂ ਦੋ ਦੋ ਨੇ ਸਾਰਿਆਂ ਪਾਸੇ। ਵਾਹਿਗੁਰੂ ਬੱਚਿਆਂ ਨੂੰ ਤੰਦਰੁਸਤੀ ਰੱਖੇ, ਉਹਨਾਂ ਦੀ ਕਮਾਈ 'ਚ ਬਰਕਤ ਪਾਵੇ ਹਨਾ। ਬੱਚਾ ਬਾਹਰੇ ਬੈਠਾ ਸਿੰਦਾ ਸਾਡਾ, ਦੋ ਘਰਾਂ 'ਚ ਇੱਕ ਮੁੰਡਾ ਸੀ, ਚਲੋ ਬਾਹਰੇ ਬੈਠਾ, ਮਹਾਰਾਜ ਤੰਦਰੁਸਤੀ ਰੱਖੇ ਉਹਨਾਂ ਨੂੰ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਤੇ ਸਰਦਾਰ ਜੀ ਗਏ ਹੋਏ ਨੇਗੇ ਆਪਣੇ, ਜਿਹੜੇ ਸਰਦਾਰ ਜੀ ਵਾਲਿਆਂ ਦੇ ਵੀ ਕੰਮਾਂ ਦੀ ਜ਼ਿੰਮੇਵਾਰੀ ਹੈ, ਉਹ ਵੀ ਆਪਣੇ ਤੇ ਹੈ। ਬੀਬੀ ਉਧਰ ਵਗ ਗਈ ਹੈ ਆਵਣੀ ਨੂੰ ਵਿਦਾ ਕਰਨ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।